ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 843 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਬਿਲਾਵਲੁ ਮਹਲਾ ١। ਮੈ ਮਨਿ ਚਾਉ ਘਣਾ ਸਾਚਿ ਵਿਗਾਸੀ ਰਾਮ। ਕਹਿੰਦੇ ਬੜਾ ਚਾਅ ਹੈ ਮਨ ਦੇ ਵਿੱਚ ਰੱਬ ਨੂੰ ਮਿਲਣ ਦਾ। ਮੋਹੀ ਪ੍ਰੇਮ ਪਿਰੇ ਪ੍ਰਭ ਅਬਿਨਾਸੀ ਰਾਮ। ਕਹਿੰਦੇ ਮੈਨੂੰ ਮੋਹ ਹੋ ਗਿਆ, ਉਹਦੇ ਨਾਲ ਪ੍ਰੇਮ ਹੋ ਗਿਆ, ਰੱਬ ਦੇ ਨਾਲ ਪ੍ਰੇਮ ਹੋ ਗਿਆ। ਅਬਗੀਤੋ ਹਰਿ ਨਾਥ, ਅਬਗੀਤੋ ਹਰਿ ਨਾਥ ਨਾਥੈ, ਤਿਸੇ ਭਾਵੇ ਸੋ ਥੀਐ। ਕਹਿੰਦੇ ਜਿਹੜਾ ਉਹਨੂੰ ਚੰਗਾ ਲੱਗਦਾ ਹੈ, ਭਾਉਂਦਾ ਹੈ, ਉਹ ਉਹਨੂੰ ਮਿਲਦਾ ਹੈ। ਬੜਾ ਚਾਅ ਹੈ ਕਹਿੰਦੇ ਮਨ ਨੂੰ ਮਿਲਣ ਦਾ, ਪਰ ਮਿਲਦਾ ਕਿਹਨੂੰ ਹੈ? ਤਿਸੇ ਭਾਵੇ ਸੋ ਥੀਐ। ਜੇ ਉਹ ਜੋ ਉਹਨੂੰ ਭਾਉਂਦਾ ਹੈ, ਉਹ ਸਾਨੂੰ ਥਿਆਉਂਦਾ ਹੈ। ਜੋ ਰੱਬ ਨੂੰ ਭਾਉਂਦਾ ਹੈ, ਉਹ ਸਾਨੂੰ ਥਿਆ ਜਾਂਦਾ ਹੈ, ਸਾਨੂੰ ਮਿਲ ਜਾਂਦਾ। ਸਾਡੀ ਮਰਜ਼ੀ ਮੁਤਾਬਕ ਨਹੀਂ ਮਿਲਦਾ, ਜੋ ਰੱਬ ਨੂੰ ਭਾਉਂਦਾ ਹੈ। ਤਿਸੇ ਭਾਵੈ ਸੋ ਥੀਐ। ਥੀਐ ਨਾ ਥਿਆਉਣ ਨੂੰ ਕਹਿੰਦੇ, ਸਾਨੂੰ ਉਹ ਥਿਆਉਂਦਾ ਹੈ, ਉਹ ਸਾਨੂੰ ਮਿਲ ਜਾਂਦਾ, ਉਹ ਸਾਨੂੰ ਲੱਭ ਜਾਂਦਾ ਜਿਹੜਾ ਰੱਬ ਨੂੰ ਭਾਉਂਦਾ। ਕਿਰਪਾਲ ਸਦਾ ਦਿਆਲ ਦਾਤਾ। ਕਹਿੰਦੇ ਸਦਾ ਹੀ ਕਿਰਪੇ ਕਰਨ, ਸਦਾ ਹੀ ਕਿਰਪਾ ਕਰਨੇ ਵਾਲਾ, ਸਦਾ ਹੀ ਦਿਆਲ ਦਾਤਾ। ਕਹਿੰਦੇ ਦਾਤਾ ਤਾਂ ਸਦਾ ਹੀ ਦਿਆਲ ਹੈ। ਜੀਆਂ ਅੰਦਰ ਤੂੰ ਜੀਐ। ਕਹਿੰਦੇ ਜੀਆਂ ਦੇ ਅੰਦਰ ਤੂੰ ਵਸਦਾ। ਮੈਂ ਅਵਰ ਗਿਆਨ ਨਾ ਧਿਆਨ। ਕਹਿੰਦੇ ਮੈਨੂੰ ਹੋਰ ਕੋਈ ਗਿਆਨ ਨਹੀਂ, ਨਾ ਮੇਰਾ ਧਿਆਨ ਹੈ ਕਿਸੇ। ਮੈਂ ਅਵਰ ਗਿਆਨ ਨਾ ਧਿਆਨ। ਪੂਜਾ ਹਰ ਨਾਮ। ਕਹਿੰਦੇ ਮੈਂ ਤਾਂ ਨਾਮ ਦੀ ਪੂਜਾ ਕਰਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ, ਕਹਿੰਦੇ ਭਾਈ ਮੈਂ ਤਾਂ ਨਾਮ ਦੀ ਪੂਜਾ ਕਰਦਾ, ਨਾ ਮੇਰਾ ਹੋਰ ਪਾਸੇ ਧਿਆਨ ਹੈ, ਨਾ ਮੈਨੂੰ ਕੋਈ ਹੋਰ ਗਿਆਨ ਹੈ।
ਕੇਵਲ ਨਾਮ ਦੀ ਪੂਜਾ ਕਰਦਾ। ਪੂਜਾ ਹਰ ਨਾਮ ਅੰਤਰ ਬਰ ਰਹੇ। ਕਹਿੰਦੇ ਅੰਦਰ ਦੇ ਚ ਵਸਦਾ ਜਿਹੜਾ, ਕਦੋਂ ਵਸਦਾ ਹੈ? ਜਦੋਂ ਉਹਦੀ ਸੇਵਾ ਕਰਦੇ ਆ, ਉਹਦੀ ਪੂਜਾ ਕਰਦੇ, ਨਾਮ ਦੀ ਸੇਵਾ, ਸ਼ਬਦ ਦੀ ਸੇਵਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸ਼ਬਦ ਦੇ ਨਾਲ ਜੋੜਦੇ ਹਨ। ਮੈਂ ਅਵਰ ਗਿਆਨ ਨਾ ਧਿਆਨ, ਪੂਜਾ ਹਰ ਨਾਮ। ਕਹਿੰਦੇ ਪੂਜਾ ਭਾਈ ਹਰ ਦੇ ਨਾਮ ਦੀ ਕਰ, ਅੰਤਰ ਵਸ ਰਹੈ। ਕਹਿੰਦੇ ਫਿਰ ਅੰਦਰ ਦੇ ਚ ਵਸ ਜਾਂਦਾ ਹੈ। ਜਦੋਂ ਹਰ ਦੀ ਸੇਵਾ ਕੀਤੀ, ਰੱਬ ਦੀ ਸੇਵਾ ਕੀਤੀ, ਫਿਰ ਵਸ ਗਿਆ ਅੰਦਰ। ਭੇਖ ਭਵਨੀ ਹਠ ਨਾ ਜਾਣਾ। ਕਹਿੰਦੇ ਭੇਖ ਦੇ ਨਾਲ, ਹਠ ਦੇ ਨਾਲ ਰੱਬ ਨੂੰ ਜਾਣਿਆ ਨਹੀਂ ਜਾ ਸਕਦਾ। ਭੇਖ ਦਿਖਾਉਣ ਦੇ ਨਾਲ ਕਹਿੰਦੇ ਰੱਬ ਨੂੰ ਪਾਇਆ ਨਹੀਂ ਜਾ ਸਕਦਾ। ਲੇਕਿਨ ਸਾਡਾ ਜ਼ੋਰ ਭੇਖ ਦਿਖਾਉਣ ਤੇ ਲੱਗਿਆ। ਗੁਰੂ ਨਾਨਕ ਕਹਿੰਦੇ ਭੇਖ ਦੇ ਨਾਲ ਦੇ ਹਠ ਦੇ ਨਾਲ ਉਹਨੂੰ ਜਾਣਿਆ ਨਹੀਂ ਜਾ ਸਕਦਾ। ਭੇਖ ਭਵਨੀ ਹਠ ਨਾ ਜਾਣਾ, ਕਹਿੰਦੇ ਨਹੀਂ ਜਾਣਿਆ ਜਾ ਸਕਦਾ ਉਸ ਨੂੰ। ਭੇਖ ਭਵਨੀ ਹਠ ਨਾ ਜਾਣਾ ਨਾਨਕਾ ਸੱਚ ਗਹਿ ਰਹੇ। ਕਹਿੰਦੇ ਉਹ ਤਾਂ ਸੱਚ ਦੇ ਵਿੱਚ ਵਰਤਦਾ, ਸੱਚ ਦੇ ਵਿੱਚ ਰੱਬ ਵਸਦਾ, ਸੱਚ ਦੇ ਵਿੱਚ ਉਹਦਾ ਵਾਸਾ ਹੈ। ਲੇਕਿਨ ਅਸੀਂ ਭੇਖ ਦੇ ਵਿੱਚ ਉਹਨੂੰ ਵਸਾਉਣਾ ਚਾਹੁੰਦੇ ਹਾਂ। ਪਿੰਨੜੀ ਰੈਣ ਭਲੀ ਦਿਨ ਸੁਸੁਹਾਏ ਰਾਮ। ਕਹਿੰਦੇ ਫਿਰ ਇਹ ਜਿਹੜੀ ਜ਼ਿੰਦਗੀ ਹੈ ਨਾ ਰੈਣ ਸਾਡੀ, ਇਹ ਭਲੀ ਲੰਘਦੀ ਹੈ, ਬੜੀ ਸੋਹਣੀ ਲੰਘਦੀ ਹੈ। ਦਿਨ ਸੁਹਾਏ ਰਾਮ, ਬੜੇ ਸੋਹਣੇ ਦਿਨ ਲੰਘਦੇ ਆ। ਜਦੋਂ ਇਹ ਦੇਹ ਭਿੱਜ ਜਾਂਦੀ ਹੈ, ਨਾਮ ਦੇ ਨਾਲ ਰੰਗੀ ਜਾਂਦੀ ਹੈ। ਨਿਜ ਘਰ ਸੁੱਤੜੀਐ, ਕਹਿੰਦੇ ਫਿਰ ਆਪਣੇ ਘਰ ਦੇ 'ਚ ਜਾ ਕੇ ਸੌਂਦੀ ਹੈ, ਜਿਹੜੇ ਘਰ ਦੇ 'ਚ ਅਸੀਂ ਜਾਣਾ ਚਾਹੁੰਦੇ ਹਾਂ। ਨਿਜ ਘਰ ਸੁੱਤੜੀਏ ਪਿਰਮ ਜਗਾਏ ਰਾਮ। ਪਿਰਮ ਫਿਰ ਪਰਮਾਤਮਾ ਜਗਾ ਦਿੰਦਾ, ਪਰਮਾਤਮਾ ਦੇ ਨਾਲ ਮੇਲ ਹੋ ਜਾਂਦਾ ਹੈ।
ਨਭ ਹਾਣ ਨਭ ਤਨ ਸ਼ਬਦ ਜਾਗੀ। ਕਹਿੰਦੇ ਹੁਣ ਫਿਰ ਸ਼ਬਦ ਦੇ ਨਾਲ ਜਾਗ ਗਈ। ਸ਼ਬਦ ਜਗਾਉਂਦਾ ਇਸ ਸੁੱਤੀ ਪਈ ਨੂੰ, ਸ਼ਬਦ ਆਵਾਜ਼ ਮਾਰਦਾ, ਫਿਰ ਇਹ ਜਾਗ ਜਾਂਦੀ ਹੈ। ਸ਼ਬਦ ਪਰਮਾਤਮਾ ਹਾਕ ਮਾਰਦਾ, ਫਿਰ ਇਹ ਜਾਗ ਜਾਂਦੀ ਹੈ। ਨਭ ਹਾਣ ਨਵ ਨਿਧ ਤਨ ਸ਼ਬਦ ਜਾਗੀ, ਆਪਣੇ ਪਿਰ ਭਾਣੀਆਂ। ਕਹਿੰਦੇ ਆਪਣੇ ਪਿਰ ਨੂੰ ਫਿਰ ਇਹ ਭਾਉਂਦੀ ਹੈ, ਚੰਗੀ ਲੱਗਦੀ ਹੈ ਜਦੋਂ ਇਹ ਜਾਗਦੀ ਹੈ। ਤਜ ਕੂੜ ਕਪਟ। ਸਤਸੰਗੀ ਪਾਤਸ਼ਾਹ ਕੁਛ ਚੀਜ਼ਾਂ ਛੱਡਣ ਨੂੰ ਕਹਿੰਦੇ ਆ, ਕੁਛ ਕਰਨ ਨੂੰ ਕਹਿੰਦੇ ਆ। ਹੁਣ ਛੱਡਣਾ ਕੀ ਹੈ? ਤਜ ਕੂੜ, ਸਭ ਤੋਂ ਪਹਿਲਾਂ ਤਾਂ ਝੂਠ ਛੱਡਣਾ, ਫਿਰ ਕਪਟ ਛੱਡਣਾ। ਸਤਸੰਗੀ ਕਪਟ ਕਿਸ ਨੂੰ ਕਹਿੰਦੇ ਹਨ? ਪੱਟ ਕਹਿੰਦੇ ਆ ਰੇਸ਼ਮ ਨੂੰ, ਕਪਟ ਕਹਿੰਦੇ ਜਿਹੜਾ ਰੇਸ਼ਮ ਵਰਗਾ ਨਾ ਹੋਵੇ, ਗੰਦਾ ਹੋਵੇ, ਮੈਲਾ ਹੋਵੇ। ਕਹਿੰਦੇ ਅੰਦਰ ਤੇਰੇ ਜਿਹੜੀ ਮੈਲ ਹੈ ਨਾ, ਕਪਟ ਹੈ ਤੇਰੀ। ਅੰਦਰ ਤੋਂ ਹੋਰ ਤਰ੍ਹਾਂ ਦਾ ਹੁੰਦਾ, ਬਾਹਰ ਤੋਂ ਹੋਰ ਦਿਖਾਉਂਦਾ। ਅੰਦਰ ਤੋਂ ਵਿਸ ਘੋਲਦਾ ਹੁੰਦਾ, ਬਾਹਰ ਤੋਂ ਹੱਸ ਕੇ ਜੱਫੀਆਂ ਪਾਉਂਦਾ। ਇਹ ਸਾਡਾ ਵਿਵਹਾਰ ਹੈ। ਇਹਨਾਂ ਵਿੱਚੋਂ ਕੋਈ ਕਰੋੜਾਂ ਹੀ ਹੈ ਜਿਹੜਾ ਅੰਦਰ ਤੇ ਵੀ ਤੇ ਬਾਹਰ ਤੇ ਵੀ। ਜੀਉ ਨਿਰਮਲ ਬਾਹਰੋਂ ਨਿਰਮਲ, ਅੰਦਰ ਤੇ ਵੀ ਨਿਰਮਲ ਬਾਹਰ ਤੇ ਵੀ ਨਿਰਮਲ। ਲੇਕਿਨ ਅਸੀਂ ਅੰਦਰ ਵਿੱਚ ਦੁਸ਼ਮਣੀ ਹੁੰਦੀ ਹੈ, ਬਾਹਰ ਤੇ ਮਿੱਤਰਤਾ। ਇਹ ਬਹੁਤ ਖਤਰਨਾਕ ਹੈ। ਇਹ ਜਿਹਾ ਬੰਦਾ ਜਿਹੜਾ ਅੰਦਰ ਦੇ ਵਿੱਚ ਬੈਰ ਰੱਖਦਾ, ਬਾਹਰ ਤੋਂ ਹੱਸ ਹੱਸ ਜੱਫੀਆਂ ਪਾਉਂਦਾ, ਉਹਨੂੰ ਕਪਟੀ ਕਹਿੰਦੇ ਆ। ਇਸ ਕਪਟੀ ਦਾ ਡੰਗਿਆ ਵਿਆ ਬਚਦਾ ਨਹੀਂ। ਸੱਪ ਦਾ ਡੰਗਿਆ ਬਚ ਜਾਂਦਾ, ਇਹੋ ਜਿਹੇ ਕਪਟੀ ਦਾ ਡੰਗਿਆ ਬੰਦਾ ਨਹੀਂ ਬਚਦਾ। ਗੁਰੂ ਕਹਿੰਦੇ ਆ ਜੇ ਤੈਂ ਰੱਬ ਨੂੰ ਪਾਉਣਾ, ਕਪਟ ਨੂੰ ਛੱਡ ਦੇ। ਜਿਹੇ ਜੇ ਅੰਦਰ ਤੇ ਆ ਵਰਤਦਾ ਅਗਲੇ ਨਾਲ, ਇਹੋ ਜਿਹੀ ਵਿੱਚ ਤੇ ਵਰਤ। ਦੱਸਣਗੇ ਪਾਤਸ਼ਾਹ ਕਿ ਅਸੀਂ ਕਿਉਂ ਕਰਦੇ ਆ ਇਹ। ਤਜ ਕੂੜ ਕਪਟ ਸੁਭਾਉ, ਕਹਿੰਦੇ ਇਹ ਸੁਭਾਅ ਆਪਣਾ ਛੱਡ ਦੇ। ਦੂਜਾ ਚਾਕਰੀ ਲੋਕਾਣੀਆਂ। ਦੂਸਰਾ ਕਹਿੰਦਾ ਜਿਹੜੇ ਲੋਕਾਂ ਦੀਆਂ ਚਾਕਰੀਆਂ ਕਰਦਾ ਨੇ, ਇਹ ਛੱਡ ਦੇ।
ਚਾਕਰੀ ਬਿਨਾਂ ਪੈਸੇ ਲਏ ਤੋਂ ਹੀ ਸੇਵਾ ਕਰ ਦੇਣੀ, ਵਗਾਰ ਕਰ ਦੇਣੀ ਕਿਸੇ ਦੀ। ਕਹਿੰਦੇ ਲੋਕਾਂ ਦੀਆਂ ਵਗਾਰਾਂ ਕਰਨੀਆਂ ਛੱਡ ਦੇ, ਝੂਠ ਛੱਡਣਾ, ਕਪਟ ਛੱਡਣਾ, ਚਾਕਰੀ ਲੋਕਾਣੀਆਂ, ਲੋਕਾਂ ਦੀਆਂ ਚਾਕਰੀਆਂ ਕਰਨੀਆਂ, ਲੋਕਾਂ ਦੀਆਂ ਵਗਾਰਾਂ ਕਰਨੀਆਂ, ਕਹਿੰਦੇ ਛੱਡ ਦੇ। ਵਗਾਰ ਕਿਉਂ ਕਰਦਾ ਕਿਸੇ ਦੀ? ਆਪਣੀ ਸੋਭਾ ਵਾਸਤੇ, ਆਪਣੀ ਵਡਿਆਈ ਕਰਕੇ ਕਿਸੇ ਦੀ ਵਗਾਰ ਕਰਦਾ। ਵਗਾਰ, ਇਹ ਲੋਕਾਂ ਦੀ ਚਾਕਰੀ ਕਰਨੀ ਵੀ ਬਹੁਤ ਕਠਿਨ ਕੰਮ ਹੈ। ਝੂਠ ਵੀ ਛੱਡਣਾ ਬਹੁਤ ਔਖਾ ਹੈ, ਕਪਟ ਵੀ ਛੱਡਣਾ ਔਖਾ ਹੈ, ਲੋਕਾਂ ਦੀ ਚਾਕਰੀ ਵੀ ਛੱਡਣੀ ਬੜੀ ਔਖੀ ਹੈ। ਮੈਂ ਨਾਮ ਹਰ ਕਾ ਹਾਰ ਕੰਠੈ। ਕਹਿੰਦੇ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਮੈਂ ਤਾਂ ਜਿਹੜਾ ਨਾਮ ਦਾ ਹਾਰ ਹੈ ਨਾ, ਇਹ ਪਾ ਲਿਆ, ਇਹ ਕੰਠ ਕਰ ਲਿਆ। ਮੈਂ ਨਾਮ ਹਰ ਕਾ ਹਾਰ ਕੰਠ ਹੈ, ਸਾਚ ਸ਼ਬਦ। ਹੁਣ ਇਹ ਵੀ ਭੁਲੇਖਾ ਸੀ ਕਿ ਕਿਹੜਾ ਹਾਰ? ਸ਼ਬਦ ਵਾਲਾ। ਕਹਿੰਦਾ ਮੈਂ ਤਾਂ ਸ਼ਬਦ ਦਾ ਹਾਰ ਪਾ ਲਿਆ ਆਪਣੇ ਮਨ ਦੇ ਵਿੱਚ। ਮੈਂ ਹਰ ਕਾ ਨਾਮ ਹਰ ਕੰਠੇ ਸਾਚ ਸ਼ਬਦ ਨਿਸ਼ਾਨਿਆ। ਕਹਿੰਦੇ ਸ਼ਬਦ ਦੇ ਨਾਲ ਫਿਰ ਨਿਸ਼ਾਨੀ ਲੱਗ ਗਈ। ਜਦੋਂ ਇਹ ਸ਼ਬਦ ਆਪਣੇ ਮਨ ਦੇ ਵਿੱਚ ਦਾ ਹਾਰ ਬਣਾ ਕੇ ਪਾ ਲਿਆ, ਫਿਰ ਰੱਬ ਨੇ ਨਿਸ਼ਾਨੀ ਲਾ ਲਈ। ਜਿਹਨੇ ਸ਼ਬਦ ਹਰ ਦੇ ਆਪਣੇ ਮਨ ਵਿੱਚ ਪਾ ਲਿਆ, ਰੱਬ ਨੇ ਫਿਰ ਹਰ ਨੇ ਉਹਦੀ ਨਿਸ਼ਾਨੀ ਲਾ ਲਈ। ਕੀ ਨਿਸ਼ਾਨੀ ਲਾਈ ਹੈ? ਕਿ ਇਸ ਨੂੰ ਹੁਣ ਆਪਾਂ ਸੱਚਖੰਡ ਲੈ ਕੇ ਜਾਣਾ। ਜਿਹਨੇ ਸ਼ਬਦ ਵਸਾਇਆ ਮਨ ਦੇ ਵਿੱਚ, ਰੱਬ ਨੇ ਉਹਦੀ ਨਿਸ਼ਾਨੀ ਲਾ ਦਿੱਤੀ ਕਿ ਇਹ ਬੰਦਾ ਸੱਚਖੰਡ ਜਾਣ ਦੇ ਯੋਗ ਹੈ। ਹੁਣ ਸੱਚਖੰਡ ਕਿਸ ਨੇ ਜਾਣਾ ਹੈ? ਜਿਸ ਨੇ ਨਾਮ ਆਪਣੇ ਹਿਰਦੇ 'ਚ ਵਸਾ ਲਿਆ, ਜਿਹਨੇ ਸ਼ਬਦ ਆਪਣੇ ਹਿਰਦੇ 'ਚ ਵਸਾ ਲਿਆ। ਹੋਰ ਸਾਰੀਆਂ ਝੂਠੀਆਂ ਗਰੰਟੀਆਂ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਗਰੰਟੀ ਦਿੰਦੇ ਆ ਕਿ ਜਿਹਨੇ ਭਾਈ ਸ਼ਬਦ ਆਪਣੇ ਮਨ ਵਿੱਚ ਵਸਾ ਲਿਆ, ਉਹ ਨਿਸ਼ਾਨੀ ਲੱਗ ਜਾਂਦੀ ਹੈ ਕਿ ਇਹ ਸੱਚਖੰਡ ਜਾਊਗਾ।
ਸਾਚ ਸ਼ਬਦ ਨਿਸ਼ਾਨਿਆ, ਕਰ ਜੋੜ ਨਾਨਕ ਸਾਚ ਮੰਗੈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦਾ ਮੈਂ ਤਾਂ ਹੱਥ ਜੋੜ ਕੇ ਮੰਗਦਾ। ਕਿਹੜੀ ਚੀਜ਼ ਹੈ? ਐ ਸਾਚ ਸ਼ਬਦ ਮੰਗਦਾ, ਸੱਚਾ ਸ਼ਬਦ ਹੈ। ਕਹਿੰਦੇ ਮੈਂ ਤਾਂ ਸ਼ਬਦ ਮੰਗਦਾ ਹਾਂ। ਕਰ ਜੋੜ ਨਾਨਕ ਸਾਚ ਮੰਗੈ, ਨਦਰ ਕਰ। ਕਹਿੰਦੇ ਤੁਸੀਂ ਨਦਰ ਕਰੋ। ਤੁਧ ਭਾਣਿਆ, ਕਹਿੰਦੇ ਤੁਹਾਨੂੰ ਭਾਉਂਦਾ, ਤੁਸੀਂ ਨਦਰ ਕਰੋ। ਜਦੋਂ ਨਦਰ ਕਰਨੀ ਹੈ ਫਿਰ ਇਸ ਜੀਵ ਨੇ ਮੁਕਤ ਹੋ ਜਾਣਾ, ਫਿਰ ਇਹਦੀ 84 ਕੱਟੀ ਜਾਣੀ ਹੈ ਜਦੋਂ ਰੱਬ ਨੇ ਨਿਗਾਹ ਕਰਨੀ। ਜਦੋਂ ਪੁੱਠੀ ਕਰਨੀ ਆ, ਹੋਰ ਪਾਸੇ ਮੂੰਹ ਮੋੜ ਲੈਣਾ, ਫਿਰ ਨਦਰ ਉਪਟੀ ਜੇ ਕਰੇ ਸੁਲਤਾਨਾ ਘਾ ਕਰੇਂਦਾ, ਦਰ ਮੰਗਣ ਭਿੱਖ ਨਾ ਪੈਂਦਾ। ਫਿਰ ਕਹਿੰਦੇ ਭਿੱਖਿਆ ਵੀ ਨਹੀਂ ਮਿਲਦੀ। ਕਿਸੇ ਦੇ ਮੰਗਣ ਜਾਂਦਾ ਉਹ ਵੀ ਗਾਲਾਂ ਕੱਢ ਕੇ ਭਜਾ ਦਿੰਦਾ। ਜਦੋਂ ਰੱਬ ਦੀ ਨਿਗਾਹ ਪੁੱਠੀ ਹੋ ਜਾਂਦੀ, ਜਦੋਂ ਸਿੱਧੀ ਹੋ ਜਾਂਦੀ ਹੈ ਫਿਰ ਸੋਨਾ ਬਣ ਜਾਂਦਾ। ਸਤਸੰਗੀ ਨਦਰ ਹੈ ਨਾ ਜਿਹੜੀ ਨਿਗਾਹ, ਜਿਹੜੇ ਸਾਧੂ ਬਹੁਤ ਜ਼ਿਆਦਾ ਤਪਸਵੀ ਹੋ ਜਾਂਦੇ ਹਨ ਉਹ ਦੇਖ ਲੈਣ, ਉਹ ਨਿਗਾਹ ਕਰ ਲੈਣ, ਜਿਹਦੇ ਪਰ ਵੀ ਨਿਗਾਹ ਪੈ ਗਈ ਉਹ ਸੋਨਾ ਬਣ ਗਿਆ, ਉਹ ਸੱਚਖੰਡ ਪਹੁੰਚ ਗਿਆ। ਕਈ ਸਾਧੂ ਹੁੰਦੇ ਹਨ ਉਹ ਸ਼ਬਦ ਦੇ ਦਿੰਦੇ ਆ, ਉਹ ਜਪਣਾ ਪੈਂਦਾ ਤਾਂ ਸੱਚਖੰਡ ਜਾਂਦਾ। ਕਈ ਸਾਧੂਆਂ ਦੀ ਇੰਨੀ ਤਪੱਸਿਆ ਹੋ ਜਾਂਦੀ ਹੈ ਕਿ ਉਹ ਨਦਰ ਨਾਲੇ ਨਿਹਾਲ ਕਰ ਦਿੰਦੇ ਹਨ। ਜਦੋਂ ਨਦਰ ਹੋਈ ਹੈ, ਭਗਤੀ ਪੂਰੀ ਹੋ ਜਾਂਦੀ ਹੈ, ਫਿਰ ਨਿਗਾਹ ਹੀ ਕੰਮ ਕਰਨ ਲੱਗ ਜਾਂਦੀ। ਭਗਤਾਂ ਦੀ ਜਦੋਂ ਨਜ਼ਰ ਪੈ ਜਾਂਦੀ ਹੈ, ਨਿਗਾਹ ਪੈ ਜਾਂਦੀ ਹੈ। ਭਗਤ ਪੂਰਨ ਚੰਦ ਭਗਤੀ ਪੂਰੀ ਹੋ ਗਈ, ਆਪਣੀ ਮਾਤਾ ਕੰਨੀ ਨਿਗਾਹ ਹੀ ਕੀਤੀ ਹੈ, ਅੰਨ੍ਹੀ ਨੂੰ ਜਦੇ ਦਿਖਣ ਲੱਗ ਗਿਆ। ਅੱਖਾਂ ਤੋਂ ਅੰਨ੍ਹੀ ਹੋ ਚੁੱਕੀ ਸੀ, ਨਜ਼ਰੇ ਕੀਤੀ ਮਾਤਾ ਵੱਲ, ਮਾਤਾ ਨੂੰ ਦਿਖਣ ਲੱਗ ਗਿਆ। ਕੋਈ ਮਾਤਾ ਨੂੰ ਖਾਣ ਨੂੰ ਤਾਂ ਕੋਈ ਨਹੀਂ ਦਿੱਤਾ, ਮਾਤਾ ਨੂੰ ਪ੍ਰਸ਼ਾਦ ਤਾਂ ਨਹੀਂ ਦਿੱਤਾ ਪੂਰਨ ਭਗਤ ਨੇ ਵੀ ਆ ਮਾਤਾ ਤੂੰ ਪਤਾਸੇ ਖਾ ਲਾ, ਤੂੰ ਸੇਬ ਖਾ ਲਾ, ਤੈਨੂੰ ਅੱਖਾਂ ਤੇ ਦਿਖਣ ਲੱਗ ਜੂ। ਇੱਕ ਨਜ਼ਰ ਕੀਤੀ ਹੈ, ਅੰਨ੍ਹੀ ਮਾਂ ਨੂੰ ਦਿਖਣ ਲੱਗ ਗਿਆ। ਇਹ ਭਗਤਾਂ ਦੀ ਕਮਾਈ ਦਾ ਫਲ ਹੈ। ਜਿਹਦੇ ਕੋਲ ਕੋਈ ਜਿਹੀ ਜਿਹੀ ਚੀਜ਼ ਹੁੰਦੀ ਹੈ, ਉਹੋ ਜਿਹੀ ਵੰਡ ਦਿੰਦਾ ਹੈ। ਕਰ ਜੋੜ ਨਾਨਕ ਸਾਚ ਮੰਗੇ, ਨਦਰ ਕਰ ਤੁਧ ਭਾਣਿਆ। ਜਾਗ ਸੁਣ ਲੈ ਨੜੀਏ, ਕਹਿੰਦੇ ਜਾਗ ਜਾ, ਇਹ ਸੁੱਤੀ ਪਈ ਆ। ਬੋਲੇ ਗੁਰਬਾਣੀ ਰਾਮ, ਕਹਿੰਦੇ ਗੁਰਬਾਣੀ ਬੋਲਦੀ ਹੈ, ਤੂੰ ਜਾਗ ਜਾ। ਗੁਰੂ ਦੀ ਬਾਣੀ ਬੋਲਦੀ ਹੈ, ਤੂੰ ਜਾਗ ਜਾ। ਗੁਰਬਾਣੀ ਜਦੋਂ ਬੋਲਦੀ ਹੈ, ਜਾਗ ਜਾ ਕਹਿੰਦੇ। ਕਈ ਆਤਮਾ ਸੁੱਤੀਆਂ ਪਈਆਂ ਹੁੰਦੀਆਂ, ਜਦੋਂ ਗੁਰਬਾਣੀ ਦੀ ਆਵਾਜ਼ ਸੁਣਦੀ ਹੈ, ਉੱਠ ਖੜ੍ਹਦੀਆਂ। ਗੁਰਬਾਣੀ ਦੀ ਆਵਾਜ਼ ਸੁਣ ਕੇ ਗੁਰਬਾਣੀ ਬੋਲਦੀ ਹੈ, ਫਿਰ ਗੁਰੂ ਦੇ ਕੋਲ ਆਉਂਦੀ ਹੈ। ਕਈਆਂ ਦੇ ਮਾੜੇ ਭਾਗ, ਗੁਰਬਾਣੀ ਬੋਲਦੀ ਹੈ, ਫਿਰ ਵੀ ਸੁੱਤੇ ਹੀ ਰਹਿ ਜਾਂਦੇ। ਜਾਗ ਸੁਣ ਲੜੀਏ, ਬੋਲੇ ਗੁਰਬਾਣੀ ਰਾਮ। ਜਿਨ ਸੁਣ ਮੰਨੜੀ, ਕਹਿੰਦੇ ਜਿਹਨੇ ਸੁਣ ਕੇ ਗੁਰਬਾਣੀ ਨੂੰ ਮੰਨ ਲਿਆ। ਗੁਰਬਾਣੀ ਜਦੋਂ ਬੋਲਦੀ ਹੈ, ਜਿਨ ਸੁਣ ਮੰਨੜੀ, ਕਹਿੰਦੇ ਜਿਹਨੇ ਸੁਣ ਕੇ ਮੰਨ ਲਈ ਇਹ। ਜਿਹਨੇ ਗੁਰਬਾਣੀ ਜਦੋਂ ਬੋਲੀ, ਗੁਰਬਾਣੀ ਨੂੰ ਸੁਣ ਕੇ ਫਿਰ ਮੰਨਿਆ। ਜਿਨ ਸੁਣ ਮੰਨੜੀ ਅਕਥ ਕਹਾਣੀ ਰਾਮ। ਕਿਹੜੀ ਚੀਜ਼? ਅਕਥ ਦੀ ਕਹਾਣੀ ਜਿਹਨੇ ਸੁਣੀ ਹੈ, ਫਿਰ ਮੰਨੀ ਹੈ। ਪਹਿਲੀ ਗੱਲ ਤਾਂ ਸਾਡੇ ਭਾਗਾਂ 'ਚ ਅਸੀਂ ਸੁਣ ਹੀ ਨਹੀਂ ਸਕਦੇ। ਜੇ ਸੁਣ ਲਈ ਫਿਰ ਅਸੀਂ ਮੰਨਦੇ ਨਹੀਂ। ਹਰ ਪੌੜੀ ਹੈ, ਕੋਈ ਪਹਿਲੀ ਪੌੜੀ ਤੇ ਚੜ੍ਹਦਾ, ਕੋਈ ਦੂਈ ਤੇ ਚੜ੍ਹਦਾ, ਕੋਈ ਤੀਸਰੀ ਤੇ ਚੜ੍ਹਦਾ। ਪਹਿਲੀ ਪੌੜੀ ਤਾਂ ਅਕਥ ਕਥਾ ਨੂੰ ਸੁਣਨ ਦੀ ਹੈ, ਦੂਜੀ ਪੌੜੀ ਫਿਰ ਇਹਨੂੰ ਮੰਨਣ ਦੀ ਹੈ। ਹਾਲੇ ਪਤਾ ਨਹੀਂ ਅਸੀਂ ਕਿਹੜੀ ਪੌੜੀ ਪਰ ਹਾਂ। ਹਾਲੇ ਅਕਥ ਦੀ ਕਥਾ ਨੂੰ ਸੁਣਨ ਵਾਲੀ ਪੌੜੀ ਪਰ ਹਾਂ ਜਾਂ ਮੰਨਣ ਵਾਲੀ ਪਰ ਹਾਂ।
ਜਿਨ ਸੁਣ ਮੰਨੜੀ ਅਕਥ ਕਹਾਣੀ ਰਾਮ। ਅਕਥ ਕਹਾਣੀ ਕਹਿੰਦੇ ਜਿਹੜੀ ਅਕਥ ਦੀ ਇਹ ਕਹਾਣੀ ਹੈ ਨਾ, ਪਦ ਨਿਰਬਾਣੀ, ਕਹਿੰਦੇ ਇਹ ਰੱਬ ਦਾ ਪਦ ਹੈ। ਉਹਨੂੰ ਕਿਹੜਾ ਪਦ ਮਿਲਦਾ ਫਿਰ? ਨਿਰਬਾਣੀ। ਨਿਰਬਾਣ ਕਹਿੰਦੇ ਆ ਰੱਬ ਨੂੰ। ਜਿਹਨੂੰ ਕੋਈ ਆਦਤ ਨਹੀਂ ਹੈ ਉਹਨੂੰ ਨਿਰਬਾਣ ਕਹਿੰਦੇ ਆ, ਉਹਦਾ ਨਾਂ ਹੈ। ਜਿਹਨੇ ਅਕਥ ਕਹਾਣੀ ਸੁਣ ਕੇ ਮੰਨ ਲਈ, ਅਕਥ ਕਹਾਣੀ ਪਦ ਨਿਰਬਾਣੀ, ਉਹਨੂੰ ਫਿਰ ਨਿਰਵਾਣ ਦਾ ਪਦ ਪ੍ਰਾਪਤ ਹੋ ਜਾਂਦਾ, ਉਹਨੂੰ ਰੱਬ ਪ੍ਰਾਪਤ ਹੋ ਜਾਂਦਾ। ਜਿਹੜਾ ਅਕਥ ਦੀ ਕਥਾ ਨੂੰ ਸੁਣਦਾ ਹੈ ਫਿਰ ਮੰਨਦਾ ਹੈ, ਉਹਨੂੰ ਰੱਬ ਮਿਲ ਗਿਆ। ਹੋਰ ਕੋਈ ਢੰਗ ਤਰੀਕਾ ਨਹੀਂ ਵੀ ਨਲਾ ਦੇ, ਧਲਾ ਦੇ, ਕੱਪੜੇ ਲਿਆ ਦੇ, ਕੁਛ ਖਾਣ ਨੂੰ ਦੇ ਦੇ, ਪੀਣ ਨੂੰ ਦੇ ਦੇ, ਉਹ ਤਾਂ ਕੁਛ ਨਹੀਂ ਲਿਖਿਆ ਕਿਤੇ। ਗੱਲ ਕੀ ਕਹੀ ਹੈ ਗੁਰਬਾਣੀ ਨੇ? ਗੁਰਬਾਣੀ ਬੋਲਦੀ ਹੈ ਕਿ ਅਕਥ ਦੀ ਕਥਾ ਨੂੰ ਸੁਣ ਲੈ, ਫਿਰ ਉਹਨੂੰ ਮੰਨ ਲੈ, ਫਿਰ ਤੈਨੂੰ ਰੱਬ ਦੀ ਪ੍ਰਾਪਤੀ ਹੋ ਜਾਊ। ਜਿਨ ਸੁਣ ਮੰਨੜੀ ਅਕਥ ਕਹਾਣੀ ਰਾਮ, ਅਕਥ ਕਹਾਣੀ ਪਦ ਨਿਰਵਾਣੀ, ਕੋ ਬਿਰਲਾ ਗੁਰਮੁਖ ਬੁੱਝੈ। ਲਿਖ ਦਿੱਤਾ ਨਾ ਨਾਲ ਲੱਗਦੇ, ਕਹਿੰਦੇ ਕੋਈ ਬਿਰਲਾ ਹੀ ਗੁਰਮੁਖ ਬੁੱਝਦਾ ਹੈ। ਮਨਮੁਖ ਤਾਂ ਪਹਿਲੀ ਵਾਰ ਕੱਢ ਦਿੱਤੇ ਕਿ ਮਨਮੁਖਾਂ ਵਾਸਤੇ ਕੋਈ ਜਗ੍ਹਾ ਨਹੀਂ ਹੈ। ਕਹਿੰਦੇ ਕੋਈ ਬਿਰਲਾ ਹੀ ਗੁਰਮੁਖ ਬੁੱਝਦਾ ਹੈ ਗੱਲ ਨੂੰ ਕਿ ਅਕਥ ਦੀ ਕਥਾ ਨੂੰ ਸੁਣਨ ਦੇ ਨਾਲ, ਮੰਨਣ ਦੇ ਨਾਲ ਰੱਬ ਦੀ ਪ੍ਰਾਪਤੀ ਹੈ। ਉਹ ਸ਼ਬਦ ਸਮਾਏ, ਕਹਿੰਦੇ ਫਿਰ ਉਹ ਸ਼ਬਦ ਦੇ ਵਿੱਚੇ ਸਮਾ ਜਾਂਦਾ ਹੈ। ਸ਼ਬਦ ਰੱਬ ਹੈ, ਰੱਬ ਦੇ ਵਿੱਚ ਸਮਾ ਜਾਂਦਾ। ਕਦੋਂ ਸਮਾਇਆ? ਜਦੋਂ ਅਕਥ ਦੀ ਕਥਾ ਨੂੰ ਸੁਣ ਕੇ ਮੰਨਿਆ। ਉਹ ਸ਼ਬਦ ਸਮਾਏ ਆਪ ਗਵਾਏ, ਕਹਿੰਦੇ ਆਪਣੇ ਆਪ ਨੂੰ ਗਵਾ ਲੈਂਦਾ। ਤ੍ਰੈਪਨ ਸੋਝੀ ਸੂਝੈ, ਤਿੰਨਾਂ ਭਵਨਾਂ ਦੀ ਸੋਝੀ ਆ ਜਾਂਦੀ ਹੈ, ਸ਼ਬਦ ਦੇ ਵਿੱਚੇ ਸਮਾ ਜਾਂਦਾ ਹੈ। ਰਹੇ ਅਤੀਤ ਅੰਪਰ ਰਾਤਾ, ਸਾਚ ਮਨ ਗੁਣ ਸਾਰਿਆ। ਕਹਿੰਦੇ ਸੱਚਾ ਗੁਣ ਫਿਰ ਪ੍ਰਾਪਤ ਹੋ ਜਾਂਦਾ, ਅਤੀਤ ਹੋ ਜਾਂਦਾ, ਅੰਤ ਨਹੀਂ ਹੁੰਦਾ ਇਹਦਾ, ਫਿਰ ਨਾ ਜੰਮਦਾ ਨਾ ਮਰਦਾ।
ਉਹ ਪੂਰ ਰਹਿਆ ਸਰਬ ਠਾਈ। ਕਹਿੰਦੇ ਉਹ ਹਰ ਜਗ੍ਹਾ ਪੂਰਾ। ਉਹ ਪੂਰ ਰਹਿਆ ਸਰਬ ਠਾਈ ਨਾਨਕਾ ਉਰ ਧਾਰਿਆ। ਕਹਿੰਦੇ ਜਿਹਨੇ ਆਪਣੇ ਹਿਰਦੇ ਵਿੱਚ ਧਾਰ ਲਿੱਤਾ ਹੈ, ਉਹ ਹਰ ਜਗ੍ਹਾ ਤੇ ਫਿਰ ਪੂਰਾ ਹੋ ਜਾਂਦਾ, ਨਾ ਉਹ ਮਰਦਾ ਨਾ ਜੰਮਦਾ। ਮਹਿਲ ਬੁਲਾਇਆ, ਕਹਿੰਦੇ ਉਹਨੂੰ ਫਿਰ ਮਹਿਲ ਦੇ ਵਿੱਚ ਬੁਲਾ ਲਿਆ, ਸੱਚਖੰਡ ਬੁਲਾ ਲਿਆ। ਬਾਬਾ ਨਾਨਕ ਕਹਿੰਦੇ ਮਹਿਲ ਦੇ ਵਿੱਚ ਕਿਸ ਨੂੰ ਬੁਲਾਇਆ? ਜਿਸ ਨੇ ਸ਼ਬਦ ਨੂੰ ਹਿਰਦੇ 'ਚ ਧਰਿਆ। ਸ਼ਬਦ ਹਿਰਦੇ 'ਚ ਕਦੋਂ ਟਿਕਦਾ? ਜਦੋਂ ਹਰ ਦੀ ਕਥਾ ਨੂੰ ਸੁਣਦਾ, ਫਿਰ ਮੰਨਦਾ। ਸਾਡਾ ਇਹ ਉਲਾਂਭਾ ਰਹਿੰਦਾ ਨਾ ਕਿ ਬਾਣੀ ਸਾਡੇ ਯਾਦ ਨਹੀਂ ਰਹਿੰਦੀ, ਸ਼ਬਦ ਨਹੀਂ ਯਾਦ ਰਹਿੰਦਾ। ਉਹ ਭਾਈ ਤਾਂ ਹੀ ਨਹੀਂ ਸਾਡੇ ਯਾਦ ਰਹਿੰਦਾ, ਅਸੀਂ ਅਕੱਥ ਦੀ ਕਥਾ ਸੁਣਦੇ ਹੀ ਨਹੀਂ, ਜੇ ਸੁਣਦੇ ਆ ਫਿਰ ਮੰਨਦੇ ਨਹੀਂ। ਮਹਿਲ ਬੁਲਾਇਆ ਭਗਤ ਸਨੇਹੀ ਰਾਮ। ਕਹਿੰਦੇ ਫਿਰ ਸੁਨੇਹਾ ਆ ਗਿਆ, ਬੁਲਾ ਲਿਆ, ਫਿਰ ਰੱਬ ਦਾ ਸੁਨੇਹਾ ਆ ਗਿਆ, ਸੱਚਖੰਡ ਤੋਂ ਸੁਨੇਹਾ ਆ ਗਿਆ ਵੀ ਤੈਨੂੰ ਬੁਲਾਇਆ ਹੈ। ਭਗਤੀ ਪੂਰੀ ਹੋ ਗਈ। ਮਹਿਲ ਬੁਲਾਲੜੀਏ ਭਗਤ ਸਨੇਹੀ ਰਾਮ। ਗੁਰਮਤਿ ਮਨ ਰਹਿਸੀ। ਕਹਿੰਦੇ ਜਦੋਂ ਗੁਰੂ ਦੀ ਮੱਤ ਮਨ ਦੇ ਵਿੱਚ ਰਹਿੰਦੀ ਹੈ। ਸੀਜਸ ਦੇਹੀ, ਕਹਿੰਦੇ ਦੇਹ ਫਿਰ ਇਹ ਸਿੱਝੀ ਗਈ, ਇਹ ਦੇਹ ਸਿੱਝੀ ਗਈ। ਸਿੱਝੀ ਕਿਹਨੂੰ ਕਹਿੰਦੇ? ਜਿਹੜੀ ਦੇਹ ਠੀਕ ਹੋ ਗਈ, ਸੋਧੀ ਗਈ, ਜਿਹੜੀ ਦੇਹ, ਜਿਹੜੀ ਦੇਹ ਵਿੱਚੋਂ ਵਿਕਾਰ ਖਤਮ ਹੋ ਗਏ। ਸੀਜਸ ਦੇਹੀ, ਸਿੱਝ ਗਈ ਦੇਹ, ਫਿਰ ਭਿੱਜ ਗਈ ਰਾਮ ਦੇ ਨਾਲ, ਨਾਮ ਦੇ ਨਾਲ ਰੰਗੀ ਗਈ। ਇਹ ਦੇਹ ਫਿਰ ਸੋਨਾ ਬਣ ਗਈ। ਨਹੀਂ ਇਹ ਮਿੱਟੀ ਹੈ। ਗੁਰਮਤਿ ਮਨ ਰਹਿਸੀ, ਕਹਿੰਦੇ ਜਦੋਂ ਗੁਰੂ ਦੀ ਮੱਤ ਮੰਨੀ ਹੈ, ਸੀਜਸ ਦੇਹੀ ਰਾਮ, ਰਾਮ ਨੇ ਫਿਰ ਇਹ ਦੇਹ ਸਿੱਝਤੀ, ਫਿਰ ਇਹ ਰਾਮ ਹੀ ਬਣ ਗਈ, ਜੋਤ ਨਾਲ ਜੋਤ ਰਲ ਗਈ। ਮਨ ਮਾਰ ਰੀਝੈ, ਕਹਿੰਦੇ ਮਨ ਨੂੰ ਮਾਰ, ਰੀਝੈ ਸ਼ਬਦ ਸਿੱਝੈ, ਕਹਿੰਦੇ ਸ਼ਬਦ ਦੀ ਸੋਝੀ ਆ ਜਾਊਗੀ। ਕਦੋਂ? ਜਦੋਂ ਮਨ ਨੂੰ ਮਾਰਿਆ। ਮਨ ਕਿਹਦੇ ਨਾਲ ਮਰਦਾ? ਮਨ ਸ਼ਬਦ ਦੇ ਨਾਲ ਮਰਦਾ ਹੈ।
ਮਨ ਕਾ ਮਾਰਨ ਸ਼ਬਦ ਹੈ। ਮਨ ਮਾਰ ਰੀਝੈ ਸ਼ਬਦ ਸੀਝੈ। ਕਹਿੰਦੇ ਫਿਰ ਸ਼ਬਦ ਦੀ ਸੋਝੀ ਆ ਜਾਂਦੀ ਹੈ। ਤ੍ਰੈ ਲੋਕ ਨਾਥ ਪਛਾਣੈ। ਤ੍ਰੈ ਲੋਕ ਨਾਥ, ਕਹਿੰਦੇ ਤਿੰਨਾਂ ਲੋਕਾਂ ਦਾ ਜਿਹੜਾ ਨਾਥ ਹੈ ਰੱਬ, ਫਿਰ ਉਹ ਪਛਾਣ ਦੇ ਵਿੱਚ ਆ ਜਾਂਦਾ ਹੈ। ਮਨ ਡੀਗ ਡੋਲ ਨਾ ਜਾਏ ਕਤ ਹੀ। ਕਹਿੰਦੇ ਫਿਰ ਮਨ ਇਹ ਡੋਲਦਾ ਨਹੀਂ, ਨਾ ਡਿੱਗਦਾ ਹੈ। ਨਹੀਂ, ਮਨ ਕਹਿੰਦੇ ਡਿੱਗਦਾ ਹੈ, ਡੋਲਦਾ ਹੈ। ਮਨ ਡੀਗ ਡੋਲ ਨਾ ਜਾਏ ਕਤ ਹੀ, ਆਪਣਾ ਪਿਰ ਜਾਣੈ। ਕਹਿੰਦੇ ਆਪਣੇ ਪਿਰ ਨੂੰ, ਪਰਮਾਤਮਾ ਨੂੰ ਫਿਰ ਜਾਣ ਜਾਂਦਾ, ਮਨ ਡੋਲਦਾ ਨਹੀਂ। ਮੈਂ ਆਧਾਰ ਤੇਰਾ, ਤੂੰ ਖਸਮ ਮੇਰਾ। ਸ੍ਰੀ ਗੁਰੂ ਨਾਨਕ ਦੇਵ ਜੀ, ਹੁਣ ਰੱਬ ਨਾਲ ਗੱਲ ਹੋ ਗਈ। ਕਹਿੰਦੇ ਤੂੰ ਮੇਰਾ ਖਸਮ ਹੈ, ਮੈਂ ਤਾਣ ਤਕਿਓ ਤੇਰਾ। ਕਹਿੰਦੇ ਸਾਰੀ ਤਾਕਤ ਤੁਸੀਂ ਮੈਨੂੰ ਦਿੱਤੀ ਹੈ। ਸਾਚ ਸੁੱਚਾ ਸਦਾ ਨਾਨਕ। ਕਹਿੰਦੇ ਫਿਰ ਸਦਾ ਹੀ ਸੁੱਚਾ ਹੋ ਗਿਆ। ਨਾਨਕ ਗੁਰ ਸ਼ਬਦ ਝਗਰ ਨਿਬੇਰਿਓ। ਸ੍ਰੀ ਗੁਰੂ ਨਾਨਕ ਦੇਵ, ਭਾਈ ਇਹ ਮੇਰਾ ਝਗੜਾ ਸ਼ਬਦ ਨੇ ਨਿਬੇੜ ਦਿੱਤਾ ਹੈ। ਸਾਡਾ ਝਗੜਾ ਹੈ ਰੱਬ ਦੇ ਨਾਲ। ਕਿਹੜਾ ਝਗੜਾ? ਰੱਬ ਸਾਤੋਂ ਇਹਨਾਂ ਸਵਾਸਾਂ ਦਾ ਵਿਆਜ ਮੰਗਦਾ, ਅਸੀਂ ਦਿੰਦੇ ਨਹੀਂ, ਫਿਰ ਲੜਾਈ ਹੈ। ਸ਼ਬਦ ਨੇ ਫਿਰ ਸਾਡਾ ਝਗੜਾ ਖਤਮ ਕਰ ਦਿੱਤਾ ਰੱਬ ਦੇ ਨਾਲ। ਨਾਨਕ ਗੁਰ ਸ਼ਬਦ ਝਗੜ ਨਿਬੇੜਿਓ, ਸ਼ਬਦ ਨੇ ਝਗੜਾ ਨਿਬੇੜ ਦਿੱਤਾ। ਸਤਸੰਗ ਜਾਓ, ਆਪਾਂ ਵੀ ਮਰਨ ਤੋਂ ਪਹਿਲਾਂ ਪਹਿਲਾਂ ਸ਼ਬਦ ਲੈ ਲਈਏ, ਸਾਡਾ ਵੀ ਝਗੜਾ ਮੁੱਕ ਜਾਵੇ। ਹਾਲੇ ਕੁਛ ਨਹੀਂ ਮਿਲਿਆ, ਹਾਲੇ ਅੱਖਾਂ ਹੀ ਮੀਚੀਆਂ, ਕੁਛ ਨਹੀਂ ਬਣਿਆ ਹਾਲੇ। ਜਿੱਦਣ ਸ਼ਬਦ ਮਿਲ ਗਿਆ, ਉਦੋਂ ਪੂਰਨਤਾ ਹੋ ਜਾਣੀ ਹੈ, ਝਗੜਾ ਨਿਬੜ ਜਾਣਾ। ਸੋ ਸਤਸੰਗ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।